ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ ਨਾਉ ਇੰਡੀਆ ਪੰਜਾਬੀ, ਮੈਂ ਹਾਂ ਮਿੱਕੀ ਜੈਕਰ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਕ ਪਾਸੇ ਗਊਆਂ ਨੂੰ ਮਾਂ ਮੰਨਿਆ ਜਾਂਦਾ ਹੈ ਤੇ ਦੇਖ ਸਕਦੇ ਹੋ ਗੁਰੂ ਨਗਰੀ ਤੋਂ ਸੋਲਾਂ ਕੁਇੰਟਲ ਗਊ ਮਾਸ ਬਰਾਮਦ ਕੀਤਾ ਗਿਆ ਹੈ। ਜੀ ਹਾਂ, ਬੇਹੱਦ ਵੱਡੀ ਅਤੇ ਹੈਰਾਨ ਕਰ ਦੇਣ ਵਾਲੀ ਖਬਰ ਹੈ ਕਿ ਕਿਸ ਤਰੀਕੇ ਦੇ ਨਾਲ ਭਾਰਤ ਵਰਗੇ ਦੇਸ਼ ਦੇ ਵਿੱਚ ਗਊਆਂ ਦਾ ਕਤਲ ਕੀਤਾ ਜਾ ਰਿਹਾ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਕਰੂਅਲਟੀ ਦਿਖਾਈ ਜਾ ਰਹੀ ਹੈ ਤੇ ਸੋਲਾਂ ਕੁਇੰਟਲ ਮਾਸ ਬਰਾਮਦ ਹੋਇਆ ਹੈ। ਦੇਖ ਸਕਦੇ ਹੋ ਉਹਨਾਂ ਦੇ ਪਿੰਜਰ ਪਏ ਹੋਏ ਨੇ। ਅਸੀਂ ਉਹ ਤਸਵੀਰਾਂ ਤੱਕ ਤੁਹਾਨੂੰ ਨਹੀਂ ਦਿਖਾ ਸਕਦੇ, ਰੂਹ ਕੰਬਾਉਣ ਵਾਲੀਆਂ ਉਹ ਤਸਵੀਰਾਂ ਨੇ। ਦੱਸ ਦਈਏ ਕਿ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਅ, ਗੌ ਰਕਸ਼ਾ ਦਲ ਮੌਕੇ ਤੇ ਪਹੁੰਚਦੇ ਨੇ, ਜਿੱਥੇ ਦੇਖ ਸਕਦੇ ਹੋ ਪੰਜ ਲੋਕਾਂ ਨੂੰ ਰੰਗੇ ਹੱਥੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉੱਥੇ ਹੀ ਇੱਕ ਮੁੱਖ ਦੋਸ਼ੀ ਅਤੇ ਪੰਜ ਮਹਿਲਾਵਾਂ ਸਮੇਤ ਫਰਾਰ ਹੋ ਜਾਂਦਾ ਹੈ। ਤਸਵੀਰਾਂ ਦੇਖ ਸਕਦੇ ਹੋ ਜੋ ਕਿ ਅੰਮ੍ਰਿਤਸਰ ਤਰਨਤਾਰਨ ਰੋਡ ਗੁਰੂ ਵਾਲੀ ਪਿੰਡ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਗੁਪਤ ਸੂਚਨਾ ਦੇ ਆਧਾਰ ਤੇ ਗਊ ਰਕਸ਼ਾ ਦਲ ਪੁਲਿਸ ਦੀ ਮਦਦ ਦੇ ਨਾਲ ਗੈਰ ਕਾਨੂੰਨੀ ਗੌਘਾਟ ਅੱਡੇ ਦਾ ਭਾਂਡਾ ਫੋੜਿਆ ਗਿਆ ਹੈ ਤੇ ਇੱਥੋਂ ਪੰਜ ਵਿਅਕਤੀਆਂ ਨੂੰ ਮੌਕੇ ਤੇ ਰੰਗੇ ਹੱਥੀਂ ਫੜਿਆ ਗਿਆ ਹੈ, ਜਦਕਿ ਮੁੱਖ ਦੋਸ਼ੀ ਮੁਹੰਮਦ ਇਮਰਾਨ ਕਾਰ ਰਾਹੀਂ ਹੋਰ ਪੰਜ ਅਣਪਛਾਤੀਆਂ ਔਰਤਾਂ ਸਮੇਤ ਫਰਾਰ ਹੋ ਚੁੱਕਿਆ ਹੈ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਸਟੋਰ ਬਣਾਏ ਹੋਏ ਸੀ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਪਾਸੇ ਪਿੰਜਰ ਪਏ ਨੇ, ਦੂਸਰੇ ਪਾਸੇ ਅ, ਡੱਬਿਆਂ ਦੇ ਵਿੱਚ ਭਰ ਭਰ ਕੇ ਗਊ ਮਾਸ ਜਿਹੜਾ ਹੈ ਉਹ ਰੱਖਿਆ ਗਿਆ ਸੀ, ਅੱਗੇ ਭੇਜਣਾ ਸੀ, ਪਰ ਇਸ ਤੋਂ ਪਹਿਲਾਂ ਹੀ ਗੌ ਰਕਸ਼ਾ ਦਲ ਪਹੁੰਚ ਜਾਂਦਾ ਹੈ ਤੇ ਉਹਨਾਂ ਦੇ ਵੱਲੋਂ ਇਹ ਵੱਡਾ ਖੁਲਾਸਾ ਕੀਤਾ ਜਾਂਦਾ ਹੈ। ਦੱਸ ਦਈਏ ਕਿ ਸੂਤਰਾਂ ਰਾਹੀਂ ਜਾਣਕਾਰੀ ਮਿਲੀ ਸੀ ਕਿ ਇੱਕ ਸ਼ੈੱਡ 'ਚ ਵੱਡੀ ਮਾਤਰਾ 'ਚ ਗਊਆਂ ਦੀ ਹੱਤਿਆ ਹੋ ਰਹੀ ਹੈ ਤੇ ਇਹ ਕਾਰਵਾਈ ਉਹ ਆਪਣੇ ਸਾਥੀਆਂ ਨਿਕਸਨ ਕੁਮਾਰ ਪੰਜਾਬ ਪ੍ਰਧਾਨ ਤੇ ਵਿਸ਼ਾਲ ਠਾਕੁਰ ਅਤੇ ਕੀਮਤੀ ਭਗਤ ਸਾਬਕਾ ਚੇਅਰਮੈਨ ਪੰਜਾਬ ਗਊ ਸੇਵਾ ਕਮਿਸ਼ਨ ਨਾਲ ਮਿਲ ਕੇ ਇਹ ਕਾਰਵਾਈ ਕੀਤੀ ਗਈ ਹੈ। ਇਸ ਦਾ ਭਾਂਡਾ ਫੋੜਿਆ ਗਿਆ ਹੈ। ਅੰਮ੍ਰਿਤਸਰ ਦੇ ਚਾਟੀਵਿੰਡ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ Punjab Prohibition of Cow Slaughter Act ਉੱਨੀ ਸੌ ਪਚਵੰਜਾ, ਉੱਥੇ ਹੀ ਦਾ Prevention of Cruelty to Animal Act ਉੱਨੀ ਸੌ ਸੱਠ ਦੇ ਤਹਿਤ ਅਤੇ ਹੋਰ ਕਈ ਧਾਰਾਵਾਂ ਜਿਹੜੀਆਂ ਨੇ ਇਹਨਾਂ ਦੇ ਖਿਲਾਫ ਲਾਈਆਂ ਗਈਆਂ ਨੇ। ਤੁਸੀਂ ਹੈਰਾਨ ਹੋ ਜਾਓਗੇ ਕਿ ਸੋਲਾਂ ਕੁਇੰਟਲ ਮਾਸ ਜਿਹੜਾ ਹੈ ਗਊ ਮਾਸ ਬਰਾਮਦ ਹੋਇਆ ਹੈ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨੀਆਂ ਕੁ ਗਊਆਂ ਦੀ ਅ, ਹੱਤਿਆ ਕੀਤੀ ਗਈ ਹੋਊਗੀ, ਕਿੰਨੀਆਂ ਗਊਆਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੋਵੇਗਾ।